ਉਹ ਡੇਰਿਆਂ ਤੇ ਜਾਣ ਵਾਲਿਓ, ਦੇਹ ਧਾਰੀਆਂ ਨੂੰ ਮੰਨਣ ਵਾਲਿਓ, ਹੈ ਕੋ ਤੁਹਾਡਾ ਸਮਰੱਥ? ਜਿਨ੍ਹਾਂ ਨੇ ਜੈਡ ਸੁਰੱਖਿਆ ਲਈ, ਉਹਨੂੰ ਕਹੋ ਵੀ ਬਿਨਾਂ ਜੈਡ ਸੁਰੱਖਿਆ ਤੋਂ ਦੋ ਕਿਲੋਮੀਟਰ ਬਾਹਰ ਨਿਕਲ ਕੇ ਵਿਖਾ ਜੇ ਆਪਣੇ ਪਿਓ ਦਾ। ਤੇ ਚੋਰ ਨੇ ਚੋਰ, ਚੋਰ ਨੂੰ ਡਰ ਹੁੰਦਾ ਹੈ। ਸਾਡਾ ਗੁਰੂ ਨਿਰਭਉ ਚੋਰ ਨਹੀਂ, ਤਾਈਓ ਤਾਂ ਚਮਕੌਰ ਦੀ ਗੜ੍ਹੀ ਵਿੱਚੋਂ ਜੈਕਾਰੇ ਛੱਡ ਕੇ ਜਾਂਦਾ। ਜੇ ਚੋਰ ਹੁੰਦਾ ਤੇ ਕੌਣ ਜਾਂਦਾ? ਮੇਰੇ ਕਹਿਣ ਤੋਂ ਭਾਵ ਜਿਹੜਾ ਮੇਰਾ ਗੁਰੂ ਹੈ ਇਹ ਨਿਰਭਉ ਹੈ, ਨਿਰਵੈਰ ਹੈ। ਉਸ ਨਿਰਭਉ ਤੇ ਨਿਰਵੈਰ ਗੁਰੂ ਨੂੰ ਛੱਡ ਕੇ ਤੇ ਜਿਹੜੇ ਡਰਾਕਲ ਇਹਨਾਂ ਦੇ ਡੇਰਿਆਂ ਤੇ ਨਾਮ ਲੈਣ ਨਾ ਜਾਓ, ਇਹਨਾਂ ਕੋਲ ਨਾ ਜਾਓ, ਮਾਰੇ ਜਾਵਾਂਗੇ। ਕਿਉਂਕਿ ਸਾਨੂੰ ਬਾਬੇ ਨੇ ਆਖਿਆ ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਹੀ ਗੁਰੂ ਹੈ ਔਰ ਆਪਣੀ ਸੁਰਤੀ ਨੂੰ ਇਹਦੇ ਨਾਲ ਜੋੜਨ ਦਾ ਯਤਨ ਕਰ।